ਵਾਇ ਬੁਜੀ ਦਾ ਖਾਲਸਾ ਵਾਇ ਬੀ ਦੀ ਦੇ ਪਤੀ ਮੈਂ ਮਿਸਿਸ ਦਰਜੀਤ ਕਲਸੀ ਕਲ ਦੇ ਬਰਗੜ ਆਸਾਮ ਤੋਂ ਕਲਸੀ ਸਾਹਿਬ ਨੂੰ ਮਿਲ ਕੇ ਆਇਆ ਉਹ ਚੜ੍ਹਦੀ ਕਲਾ ਵਿੱਚ ਨੇ ਤੇ ਕਲਸੀ ਸਾਹਿਬ ਦਾ ਇੱਕ ਸੁਨੇਹਾ ਆਪ ਸਭ ਨੂੰ ਦੇਣਾ ਸੀ ਉਹਨਾਂ ਨੇ ਆਉਣ ਵਾਲੇ ਬਾਈ ਇਲੈਕਸ਼ਨ ਵਿੱਚ ਡੇਰਾ ਬਾਬਾ ਨਾਨਕ ਸੀਟ ਤੋਂ ਚੋਣ ਲੜਨ ਦਾ ਫੈਸਲਾ ਕੀਤਾ ਹੈ ਡੇਰਾ ਬਾਬਾ ਨਾਨਕ ਕਲਸੀ ਸਾਹਿਬ ਦੇ ਨਾਨਕੀ ਪਿੰਡ ਵੀ ਹੈਗਾ ਤੇ ਆਪ ਸਭ ਦੇ ਸਹਿਯੋਗ ਦੀ ਸਾਨੂੰ ਬਹੁਤ ਜ਼ਰੂਰਤ ਹੈ ਕਿ ਆਪ ਸਭ ਬਹੁਤ ਚੜ੍ਹ ਕੇ ਆਉਣ ਵਾਲੇ ਇਲੈਕਸ਼ਨ ਵਿੱਚ ਸਾਡਾ ਸਹਿਯੋਗ ਦੋ ਇਹ ਬਾਕੀ ਦੀ ਸਾਰੀ ਜਾਣਕਾਰੀ ਆਉਣ ਵਾਲੇ ਦਿਨਾਂ ਵਿੱਚ ਅਸੀਂ ਪ੍ਰੈਸ ਕਾਨਫਰੰਸ ਕਰਕੇ ਆਪ ਸਭ ਨੂੰ ਦਵਾਂਗੇ ਵਾਇਗੁਰਜੀ ਦਾ ਖਾਲਸਾ ਵਾਇਗੁਰਜੀ ਦੀ ਫਤਿਹ ਉਹ ਵਾਇਗੁਰਜੀ ਦਾ ਖਾਲਸਾ ਵਾਇਗੁਰਜੀ ਦੀ ਫਤਿਹ ਮੈਂ ਮਿਸਿਸ ਦਰਜੀਤ ਕਲਸੀ ਕੱਲ ਦੇ ਬਰਗੜ ਆ ਸੰਤੋਂ ਕਲਸੀ ਸਾਹਿਬ ਦਾ ਮਿਲ ਕੇ ਆਇਆ ਉਹ ਚੜ੍ਹਦੀ ਕਲਾ ਵਿੱਚ ਨੇ ਕਿ ਕਲਸੀ ਸਾਹਿਬ ਦਾ ਇੱਕ ਸੁਨੇਹਾ ਆ ਆਪ ਸਭ ਨੂੰ ਦੇਣਾ ਸੀ ਉਹਨਾਂ ਨੇ ਆਉਣ ਵਾਲੇ ਵਾਈ ਇਲੈਕਸ਼ਨ ਵਿੱਚ ਡੇਰਾ ਬਾਬਾ ਨਾਨਕ ਸੀਟ ਤੋਂ ਚੋਲਣ ਨੰਨ ਦਾ ਫੈਸਲਾ ਕੀਤਾ ਹੈ ਡੇਰਾ ਬਾਬਾ ਨਾਨਕ ਕਲਸੀ ਸਾਹਿਬ ਦੇ ਨਾਮ ਕੇ ਪਿੰਡ ਵੀ ਹੈਗਾ ਤੇ ਆਪ ਸਭ ਦੇ ਸਹਿਯੋਗ ਦੀ ਸਾਨੂੰ ਬਹੁਤ ਜ਼ਰੂਰਤ ਹੈ ਕਿ ਆਪ ਸਭ ਬਹੁਤ ਚੜ ਕੇ ਆਉਣ ਵਾਲੇ ਇਲੈਕਸ਼ਨ ਵਿੱਚ ਸਾਡਾ ਸਹਿਯੋਗ ਦਿਓ ਤੇ ਬਾਕੀ ਦੀ ਸਾਰੀ ਜਾਣਕਾਰੀ ਆਉਣ ਵਾਲੇ ਦਿਨਾਂ ਵਿੱਚ ਅਸੀਂ ਪ੍ਰੈਸ ਕਾਨਫਰੰਸ ਕਰਕੇ ਆਪ ਸਭ ਨੂੰ ਦਵਾਂਗੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ